ਮੇਰਾ ਸਭ ਤੋਂ ਪਹਿਲਾਂ ਤਾਂ ਜਿੱਥੇ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਦਾ ਦੁਖਦਾਈ ਅਚਨਚੇਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣਾ, ਜਿੱਥੇ ਸਮੁੱਚੇ ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ, ਉੱਥੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ, ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਪੰਥ ਦਾ, ਕੌਮ ਦਾ ਸੱਚਾ ਸਿਪਾਹੀ, ਅਨਮੋਲ ਹੀਰਾ, ਬੱਬਰ ਸ਼ੇਰ, ਜਰਨੈਲ ਮੈਂ ਇਹਨਾਂ ਬੰਦੀ ਸਿੰਘਾਂ ਚੋਂ ਭਾਈ ਬਲਵੰਤ ਸਿੰਘ ਤੇ ਸਾਰੇ ਬੰਦੀ ਸਿੰਘਾਂ ਨੂੰ ਸਮਝਦਾ। ਇਹਨਾਂ ਸਾਰਿਆਂ ਨੇ ਦੇਖੋ ਇਸ ਗੱਲ ਨੂੰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਔਰ ਕੌਮ ਨੂੰ, ਦੇਸ਼ ਦੁਨੀਆ 'ਚ ਬੈਠੇ ਗੁਰੂ ਦੇ ਸਿੱਖਾਂ ਨੂੰ, ਪੰਜਾਬੀਆਂ ਨੂੰ ਇਸ ਗੱਲ ਦੀ ਕਦਰ ਪਾਉਣੀ ਚਾਹੀਦੀ ਹੈ ਔਰ ਇਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਜਿੰਨੇ ਬੰਦੀ ਸਿੰਘ ਨੇ, ਇਹਨਾਂ ਦੀ ਕੋਈ ਪਰਿਵਾਰਕ ਲੜਾਈ ਨਹੀਂ ਸੀ ਜੀ। ਇਹ ਕਿਸੇ ਨੂੰ ਥਾਣੇ ਚੋਂ, ਕਿਸੇ ਨੂੰ ਜੇਲ੍ਹ ਚੋਂ ਛੁਡਾਉਣ ਨਹੀਂ ਗਏ ਸੀ। ਜੋ ਮਨੁੱਖੀ ਅਧਿਕਾਰਾਂ ਦਾ ਘਾਣ ਉਸ ਵੇਲੇ ਦੀ ਕਾਂਗਰਸ ਦੀ ਹਕੂਮਤ, ਬੇਅੰਤ ਸਿੰਘ ਦੀ ਵਜ਼ਾਰਤ, ਮਾਵਾਂ ਦੇ ਪੁੱਤਾਂ ਨੂੰ ਚੁੱਕ ਕੇ ਲੈ ਜਾਣਾ, ਫੇਕ ਐਨਕਾਊਂਟਰ ਕਰ ਦੇਣਾ, ਧੀਆਂ ਦੇ ਨਾਲ ਕੁਕਰਮ ਹੋਣੇ, ਰੇਪ, ਬਲਾਤਕਾਰ, ਕੀ ਕੁਛ ਨਹੀਂ ਹੋਣਾ। ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਹਮਲਾ ਕੀਤਾ ਸੀ, ਇਹ ਬੰਦੀ ਸਿੰਘ ਉਸ ਰੋਸ ਵਜੋਂ ਸਰਕਾਰ ਦੇ ਉਲਟ ਹੋਏ ਸਨ। ਪੰਜਾਬ ਦੀ ਆਵਾਜ਼ ਵਰਲਡ ਸਟੇਜ ਤੇ ਉਠਾਉਣਾ ਚਾਹੁੰਦੇ ਸਨ ਕਿ ਇੱਥੇ ਇਨਸਾਨਾਂ ਦੀ ਕਦਰ ਕੀਮਤ ਕੋਈ ਨਹੀਂ। ਔਰ ਅੱਜ 29 ਸਾਲ ਪੂਰੇ ਹੋ ਗਏ ਆ, ਕਿਸੇ ਨੂੰ 30 ਹੋ ਗਏ, ਕਿਸੇ ਨੂੰ 32 ਹੋ ਗਏ, ਮਗਰ ਉਹ ਲੜੇ ਕਾਹਦੇ ਲਈ? ਆਪਦੇ ਪਰਿਵਾਰ ਲਈ ਉਹ ਲੜੇ ਤੇ ਪੰਜਾਬੀਆਂ ਲਈ ਲੜੇ, ਮਨੁੱਖੀ ਅਧਿਕਾਰਾਂ ਲਈ ਲੜੇ। ਅਫਸੋਸ ਦੀ ਗੱਲ ਇਹ ਆ ਕਿ ਨਾ ਤਾਂ ਉਹਨਾਂ ਨੂੰ ਬਣਦਾ ਸਤਿਕਾਰ ਮਿਲਦਾ ਤੇ ਨਾ ਉਹਨਾਂ ਨੂੰ ਅੱਜ ਅਸੀਂ ਪਰਿਵਾਰਾਂ ਨੂੰ ਸਹੀ ਤਰੀਕੇ ਨਾਲ ਅਸੀਂ ਸਤਿਕਾਰ ਦਿੰਦੇ। ਇਸ ਲਈ ਮੇਰੀ ਸਭ ਤੋਂ ਪਹਿਲਾਂ ਤਾਂ ਅਪੀਲ ਬੇਨਤੀ ਇਹ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ, ਸਰਦਾਰ ਗੁਰਦੀਪ ਸਿੰਘ ਖਹਿੜਾ ਸਾਹਿਬ, ਹੋਰ ਵੀ ਜਿੰਨੇ ਬੰਦੀ ਸਿੰਘ ਨੇ, ਭਾਈ, ਇਹਨਾਂ ਦੇ ਪਰਿਵਾਰਾਂ ਦਾ ਜਿੰਨਾ ਸਤਿਕਾਰ ਕਰਦੇ ਹੋ ਨਾ, ਉਨਾ ਘੱਟ ਹੈ, ਕਿਉਂਕਿ ਇਹਨਾਂ ਨੇ ਵੱਡੀ ਮਿਨਿਸਟਰੀ ਤੋਂ ਉਹਦੀ ਰਿਹਾਈ ਤੇ ਘੁੱਗੀ ਨਹੀਂ ਮਾਰੀ। ਤੇ ਜੇ ਭਗਵੰਤ ਮਾਨ ਨੇ ਵੀ ਉਹੀ ਕੰਮ ਕੀਤਾ ਤੇ ਦੇਸ਼ ਵੇਖਦਾ, ਦੁਨੀਆ ਵੇਖਦੀ ਹੈ ਕਿ ਇੱਥੇ ਮਨੁੱਖੀ ਅਧਿਕਾਰਾਂ ਦਾ ਕੀ ਹਿਸਾਬ ਕਿਤਾਬ ਹੈ ਪੰਜਾਬ 'ਚ। ਔਰ ਕੋਈ ਵੀ ਗੁਰੂ ਨਾਨਕ ਨਾਮ ਲੇਵਾ, ਇਨਸਾਫ ਪਸੰਦ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲਾ ਇਹੋ ਜਿਹੇ ਫੈਸਲੇ ਨੂੰ ਪੰਜਾਬ ਸਰਕਾਰ ਦੇ ਨੂੰ, ਜਿਹਦੇ 'ਚ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਪੈਰੋਲ ਤੱਕ ਦੀ ਆਗਿਆ ਨਾ ਹੋਵੇ, ਕਿਉਂਕਿ ਪੰਜਾਬ ਸਰਕਾਰ ਛੁੱਟੀ ਹੈ, ਇਸ ਨੂੰ ਬਰਦਾਸ਼ਤ ਨਹੀਂ ਕਰੂਗੀ। ਇਸ ਲਈ ਅੱਜ ਉਹਨਾਂ ਦੇ ਭਾਈ ਸਾਹਿਬ ਦੇ ਇਸ ਦੁਖਦਾਈ ਅਚਨਚੇਤ ਜਿਹੜੀ ਡੈਥ ਹੋਈ ਆ, ਉਸ ਮੌਕੇ ਤੇ ਜਿਨ੍ਹਾਂ ਨੇ ਆਪ ਬਹੁਤ ਤਸ਼ੱਦਦ ਸਹਿਆ ਵੱਡੇ ਭਰਾ ਨੇ ਛੋਟੇ ਭਰਾ ਕਰਕੇ, ਅੱਜ ਮੈਂ ਆਸ ਉਮੀਦ ਕਰੂੰਗਾ ਕਿ ਉਹਨਾਂ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਸਰਕਾਰ ਦੀ ਇਹ ਹੋਊਗੀ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਜਾ ਕੇ ਐਫੀਡੇਵਿਟ ਦੇਵੇ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੀ ਪਰੋਲ ਤੋਂ, ਰਿਹਾਈ ਤੋਂ। ਫੈਸਲਾ ਆਪ ਕੋਰਟ ਜਦੋਂ ਸਮਾਂ ਠੀਕ ਹੋਊਗਾ ਆਪੇ ਸੁਣਾ ਦੂਗੀ ਇਸ ਮਸਲੇ 'ਚ ਕਿ ਉਹਨਾਂ ਦੀ ਮਰਸੀ ਪਟੀਸ਼ਨ ਜਿਹੜੀ ਉਹਨਾਂ ਦੀ ਫੈਸਲਾ ਹੈ ਕਿ ਉਹਨਾਂ ਦੀ ਡੈਥ ਸੈਂਟੈਂਸ ਲਾਗੂ ਹੋਣੀ ਚਾਹੀਦੀ ਜਾਂ ਨਹੀਂ ਲਾਗੂ ਹੋਣੀ ਚਾਹੀਦੀ ਡਿਲੇ ਕਰਕੇ, ਇਹ ਆਨਰੇਬਲ ਕੋਰਟ ਇਸ ਤੇ ਫੈਸਲਾ ਕਰਨਗੇ। ਮੈਨੂੰ ਪੂਰੀ ਆਸ ਹੈ ਕਿ ਜਸਟਿਸ ਗਵਾਈ ਸਾਹਿਬ ਇਹ 'ਚ ਇਨਸਾਫ ਕਰਨਗੇ।